ਦੋਸਤੋ, ਕਈ ਵਾਰ ਸਾਡੀ ਜ਼ਿੰਦਗੀ ਵਿੱਚ ਸਾਨੂੰ ਅਜਿਹੇ ਕਿਰਦਾਰ ਮਿਲਦੇ ਨੇ ਜੋ ਬਾਹਰੀ ਤੌਰ ਤੇ ਮੰਦੇ ਦਿਸਦੇ ਨੇ, ਮਾੜੇ ਦਿਸਦੇ ਨੇ, ਪਰ ਉਹਨਾਂ ਦੇ ਮਨ ਵਿੱਚ ਲੁਕੇ ਹੋਏ ਸੱਚੇ ਜਜ਼ਬਾਤ ਤੇ ਨੇਕ ਦਿਲੀ ਸਾਨੂੰ ਹੈਰਾਨ ਕਰ ਦਿੰਦੀ ਹੈ। ਕੀ ਤੁਸੀਂ ਕਦੇ ਸੋਚਿਆ ਹੈ ਕਿ ਇੱਕ ਚੋਰ ਵੀ ਇਨਸਾਨੀਅਤ ਦੇ ਪੱਧਰ ਤੇ ਦੂਜਿਆਂ ਤੋਂ ਉੱਚਾ ਹੋ ਸਕਦਾ ਹੈ? ਜ਼ਿੰਦਗੀ ਦੇ ਕਈ ਮੁਕਾਮਾਂ ਤੇ ਸਾਡਾ ਦਿਲ ਅਜਿਹੇ ਫੈਸਲੇ ਕਰਦਾ ਹੈ ਜੋ ਕਿ ਉਸ ਦੀ ਹਸਤੀ ਨੂੰ ਇੱਕ ਵੱਖਰੇ ਨਜ਼ਰੀਏ ਵਿੱਚ ਪੇਸ਼ ਕਰਦੇ ਨੇ। ਕੀ ਕਿਸੇ ਮੰਦੇ ਰਸਤੇ ਤੇ ਚੱਲਦੇ ਹੋਏ ਵੀ ਚੰਗਾ ਬਣਿਆ ਜਾ ਸਕਦਾ ਹੈ? ਇਹ ਕਹਾਣੀ ਤੁਹਾਡੇ ਦਿਲ ਵਿੱਚ ਇੱਕ ਜਗਿਆਸਾ ਨੂੰ ਜਨਮ ਦੇਵੇਗੀ। ਦੋਸਤੋ, ਸੱਚਾਈ ਤੇ ਇਨਸਾਨੀਅਤ ਦੇ ਗੂੜ੍ਹੇ ਰਿਸ਼ਤੇ ਦੀ ਇਹ ਕਹਾਣੀ ਤੁਹਾਡੇ ਸੋਚਣ ਦੇ ਤਰੀਕੇ ਨੂੰ ਬਦਲ ਦੇਵੇਗੀ। ਸੋ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ। ਇੱਕ ਪਿੰਡ ਵਿੱਚ ਦੋ ਬ੍ਰਾਹਮਣ ਰਹਿੰਦੇ ਸੀ। ਉਹਨਾਂ ਵਿੱਚੋਂ ਇੱਕ ਬਹੁਤ ਧਰਮੀ ਸੀ, ਮਤਲਬ ਚੰਗਾ ਇਨਸਾਨ ਸੀ। ਉਹ ਹਰ ਵੇਲੇ ਭਗਤੀ ਭਾਵ ਵਿੱਚ ਡੁੱਬਿਆ ਰਹਿੰਦਾ, ਪਰ ਦੂਸਰਾ ਪੱਕਾ ਚੋਰ ਸੀ। ਫਿਰ ਵੀ ਉਹ ਦੋਵੇਂ ਚੰਗੇ ਦੋਸਤ ਸੀ। ਚੰਗਾ ਬ੍ਰਾਹਮਣ ਆਪਣੀ ਸ਼ਾਮ ਚੋਰ ਬ੍ਰਾਹਮਣ ਦੇ ਘਰ ਬਿਤਾਉਂਦਾ ਤੇ ਉਹਨੂੰ ਚੰਗੀਆਂ-ਚੰਗੀਆਂ ਕਹਾਣੀਆਂ ਸੁਣਾਉਂਦਾ। ਇਹਨਾਂ ਕਿੱਸਿਆਂ ਰਾਹੀਂ ਉਸ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰਦਾ ਕਿ ਮੰਦੇ ਕਰਮਾਂ ਦਾ ਨਤੀਜਾ ਵੀ ਮੰਦਾ ਹੀ ਹੁੰਦਾ ਹੈ। ਅਜਿਹੀਆਂ ਸਿੱਖਿਆਦਾਇਕ ਕਹਾਣੀਆਂ ਦਾ ਉਸ ਦੇ ਚੋਰ ਦੋਸਤ ਉੱਪਰ ਬੜਾ ਗੂੜ੍ਹਾ ਅਸਰ ਹੋਇਆ ਤੇ ਉਸਨੇ ਫੈਸਲਾ ਕੀਤਾ ਕਿ ਉਹ ਹੁਣ ਚੋਰੀ ਕਰਨਾ ਛੱਡ ਦੇਵੇਗਾ ਤੇ ਬਸ ਸਾਲ ਵਿੱਚ ਕੇਵਲ ਇੱਕ ਵਾਰ ਉਹ ਦੀਵਾਲੀ ਦੇ ਦਿਨ ਚੋਰੀ ਕਰੇਗਾ ਤਾਂ ਜੋ ਉਸ ਦਾ ਗੁਜ਼ਾਰਾ ਚੱਲ ਸਕੇ। ਚੰਗੇ ਬ੍ਰਾਹਮਣ ਨਾਲ ਦੋਸਤੀ ਦੇ ਕਾਰਨ ਉਹ ਹੁਣ ਸਿਆਣਾ ਵੀ ਹੋ ਗਿਆ ਸੀ। ਸਮਾਂ ਬੀਤਦਾ ਗਿਆ, ਮਹੀਨੇ ਗੁਜ਼ਰਦੇ ਗਏ, ਕਈ ਸਾਲ ਇਸੇ ਤਰ੍ਹਾਂ ਬੀਤ ਗਏ ਤੇ ਫਿਰ ਚੰਗੇ ਬ੍ਰਾਹਮਣ ਦੀ ਧੀ ਦੇ ਵਿਆਹ ਦਾ ਸਮਾਂ ਵੀ ਆ ਗਿਆ। ਪਰ ਗਰੀਬ ਬ੍ਰਾਹਮਣ ਦੇ ਕੋਲ ਧੀ ਦੇ ਵਿਆਹ ਲਈ ਧਨ ਨਹੀਂ ਸੀ। ਉਹ 500 ਰੁਪਏ ਲੈਣ ਦੇ ਲਈ ਪਿੰਡ ਦੇ ਮੁਖੀਏ ਕੋਲ ਗਿਆ। ਦੋਸਤੋ, ਉਹਨਾਂ ਸਮਿਆਂ ਵਿੱਚ 500 ਵੀ ਲੱਖਾਂ ਦੇ ਬਰਾਬਰ ਹੁੰਦੇ ਸੀ। ਉਹ ਪਿੰਡ ਦੇ ਅਮੀਰ ਲੋਕਾਂ ਕੋਲ ਤੇ ਆਪਣੇ ਲਿਹਾਜ਼ੀਆਂ ਦੇ ਕੋਲ ਵੀ ਗਿਆ, ਪਰ ਅਫਸੋਸ, ਸਭ ਨੇ ਉਸ ਨੂੰ ਕੋਈ ਨਾ ਕੋਈ ਬਹਾਨਾ ਬਣਾ ਕੇ ਟਾਲ ਦਿੱਤਾ। ਅਖੀਰ ਉਸਨੇ ਇਹ ਸਮੱਸਿਆ ਆਪਣੇ ਚੋਰ ਦੋਸਤ ਨੂੰ ਦੱਸੀ। ਉਹ ਕਹਿਣ ਲੱਗਾ, ਦੋਸਤ, ਤੈਨੂੰ ਤਾਂ ਪਤਾ ਹੀ ਹੈ ਕਿ ਧੀ ਵਿਆਹੁਣ ਵਾਲੀ ਹੋ ਗਈ ਹੈ। ਉਹਦੇ ਲਈ ਮੈਂ ਇੱਕ ਚੰਗਾ ਵਰ ਵੀ ਲੱਭ ਲਿਆ ਹੈ। ਮੈਂ ਆਪਣੇ ਪਿੰਡ ਵਿੱਚ ਕਿਸੇ ਤੋਂ ਵੀ 500 ਰੁਪਏ ਕਰਜ਼ ਨਹੀਂ ਲੈ ਸਕਿਆ। ਸਭ ਨੇ ਕੋਈ ਨਾ ਕੋਈ ਬਹਾਨਾ ਬਣਾ ਦਿੱਤਾ। ਮੈਂ ਧੀ ਦਾ ਵਿਆਹ ਤਦ ਹੀ ਕਰ ਪਾਵਾਂਗਾ ਜਦੋਂ ਧਨ ਹੋਵੇਗਾ। ਕਿਸੇ ਵੀ ਤਰੀਕੇ ਨਾਲ ਮੈਨੂੰ ਕਿਤੋਂ 500 ਰੁਪਇਆ ਦਵਾ ਦੇ, ਮੈਂ ਵਿਆਹ ਤੋਂ ਬਾਅਦ ਸਾਰੇ ਪੈਸੇ ਵਾਪਸ ਕਰ ਦਿਆਂਗਾ। ਚੋਰ ਬ੍ਰਾਹਮਣ ਨੇ ਜਵਾਬ ਦਿੱਤਾ, ਦੋਸਤ, ਮੈਂ ਤੇਰੀ ਸਮੱਸਿਆ ਸਮਝ ਸਕਦਾ, ਪਰ ਮੈਂ ਕਿਵੇਂ ਮਦਦ ਕਰਾਂ? ਮੈਂ ਤਾਂ ਚੋਰੀ ਕਰਨੀ ਛੱਡ ਦਿੱਤੀ ਹੈ। ਸਿਰਫ ਦੀਵਾਲੀ ਵਾਲੇ ਦਿਨ ਕੁਝ ਚੱਕ ਲਿਆਈਦਾ ਤੇ ਦੀਵਾਲੀ ਵਿੱਚ ਤਾਂ ਹਾਲੇ ਪੂਰੇ 9 ਮਹੀਨੇ ਪਏ ਨੇ। ਅਜਿਹੇ ਵਿੱਚ ਕੀ ਹੋ ਸਕਦਾ ਹੈ? ਦੋਸਤ ਨੇ ਕਿਹਾ, ਮੈਨੂੰ ਨਹੀਂ ਪਤਾ ਕਿ ਤੂੰ ਕੀ ਕਰ ਸਕਦਾ ਹੈ, ਪਰ ਕਿਸੇ ਵੀ ਤਰੀਕੇ ਨਾਲ 5 ਦਿਨਾਂ ਦੇ ਅੰਦਰ ਮੈਨੂੰ ਕਿਤੋਂ ਵੀ 500 ਰੁਪਏ ਲਿਆ ਕੇ ਦੇ ਦੇ, ਨਹੀਂ ਤਾਂ ਮੇਰੀ ਧੀ ਕੁਵਾਰੀ ਰਹਿ ਜਾਵੇਗੀ। ਚੋਰ ਬ੍ਰਾਹਮਣ ਨੇ ਕੁਝ ਸੋਚਿਆ ਤੇ ਫਿਰ ਕਿਹਾ, ਠੀਕ ਹੈ, ਮੈਂ 5 ਦਿਨਾਂ ਦੇ ਅੰਦਰ ਅੰਦਰ ਵਾਪਸ ਆ ਜਾਵਾਂਗਾ, ਪਰ ਜੇਕਰ ਮੈਂ ਨਾ ਮੁੜਿਆ ਤਾਂ ਮੇਰੀ ਉਡੀਕ ਨਾ ਕਰੀਂ। ਚੰਗੇ ਬ੍ਰਾਹਮਣ ਨੇ ਕਿਹਾ, ਮੈਂ ਇੱਥੇ ਮੀਂਹ ਵਿੱਚ ਖੜ੍ਹ ਕੇ ਦੋਵੇਂ ਹੱਥ ਜੋੜ ਕੇ ਅਰਦਾਸ ਕਰਦਾ ਰਹਾਂਗਾ ਤਾਂ ਜੋ ਤੂੰ ਧਨ ਲੈ ਕੇ ਵਾਪਸ ਆਵੇਂ। ਜਦੋਂ ਤੱਕ ਤੂੰ ਆਵੇਂਗਾ ਨਹੀਂ, ਉਦੋਂ ਤੱਕ ਮੈਂ ਇੱਥੇ ਹੀ ਰਹਾਂਗਾ। ਸੋ ਚੋਰ ਬ੍ਰਾਹਮਣ ਚੋਰੀ ਕਰਨ ਲਈ ਚੱਲ ਪਿਆ ਤੇ ਕੁਝ ਹੀ ਦੇਰ ਵਿੱਚ ਉਹ ਦਰਿਆ ਦੇ ਨੇੜੇ ਪਹੁੰਚ ਗਿਆ। ਹੁਣ ਦਰਿਆ ਪਾਰ ਕਰਨ ਦੇ ਲਈ ਉਹ ਪਾਣੀ ਵਿੱਚ ਉਤਰਿਆ ਹੀ ਸੀ ਕਿ ਪਿੱਛੇ ਤੋਂ ਕਿਸੇ ਨੇ ਆਵਾਜ਼ ਮਾਰੀ, "ਮਿੱਤਰ, ਜ਼ਰਾ ਰੁਕੋ, ਮੇਰੀ ਉਡੀਕ ਕਰੋ।" ਜਦੋਂ ਉਸਨੇ ਪਿੱਛੇ ਮੁੜ ਕੇ ਦੇਖਿਆ ਤਾਂ ਉਹ ਆਦਮੀ ਇੱਕ ਮੰਦਰ ਦਾ ਪੁਜਾਰੀ ਜਾਪ ਰਿਹਾ ਸੀ, ਜੋ ਕਿ ਉਹਦੀ ਮਦਦ ਨਾਲ ਦਰਿਆ ਪਾਰ ਕਰਨਾ ਚਾਹੁੰਦਾ ਸੀ। ਪੁਜਾਰੀ ਚੋਰ ਬ੍ਰਾਹਮਣ ਦੇ ਕੋਲ ਆ ਗਿਆ, ਉਸ ਨੂੰ ਆਪਣੀ ਪੋਟਲੀ ਫੜਾ ਦਿੱਤੀ ਤੇ ਸਹਾਇਤਾ ਦੇ ਲਈ ਆਪਣਾ ਇੱਕ ਹੱਥ ਉਹਦੇ ਵੱਲ ਵਧਾਇਆ। ਦੋਵੇਂ ਇਕੱਠੇ ਦਰਿਆ ਪਾਰ ਕਰਨ ਲੱਗੇ। ਹਾਲੇ ਉਹ ਪਾਣੀ ਵਿੱਚ 2 ਜਾਂ 3 ਕਦਮ ਹੀ ਚੱਲੇ ਸੀ ਕਿ ਪਿੱਛੇ ਤੋਂ ਇੱਕ ਪੰਛੀ ਦੀ ਆਵਾਜ਼ ਆਈ। ਪੰਛੀ ਦੀ ਆਵਾਜ਼ ਸੁਣ ਕੇ ਚੋਰ ਬ੍ਰਾਹਮਣ ਨੇ ਆਪਣਾ ਸਿਰ ਨਾਂਹ ਵਿੱਚ ਹਿਲਾਇਆ, ਜਿਵੇਂ ਉਸ ਨੂੰ ਸਮਝ ਆ ਰਹੀ ਹੋਵੇ ਕਿ ਪੰਛੀ ਕੀ ਕਹਿ ਰਿਹਾ ਹੈ। ਫਿਰ ਜਦ ਉਹ ਦਰਿਆ ਦੇ ਵਿਚਕਾਰ ਪਹੁੰਚ ਗਏ ਤਾਂ ਪੰਛੀ ਨੇ ਫਿਰ ਤੋਂ ਆਵਾਜ਼ ਕੀਤੀ। ਚੋਰ ਨੇ ਫਿਰ ਤੋਂ ਨਾਂਹ ਵਿੱਚ ਸਿਰ ਹਿਲਾਇਆ। ਇਸੇ ਤਰ੍ਹਾਂ ਚੋਰ ਤੇ ਪੁਜਾਰੀ ਦਰਿਆ ਦੇ ਦੂਜੇ ਪਾਸੇ ਪਹੁੰਚ ਗਏ। ਚੋਰ ਨੇ ਪੁਜਾਰੀ ਨੂੰ ਉਸ ਦੀ ਪੋਟਲੀ ਵਾਪਸ ਦੇ ਦਿੱਤੀ ਤੇ ਉਸ ਨੂੰ ਆਪਣੀ ਯਾਤਰਾ ਤੇ ਅੱਗੇ ਵਧਣ ਨੂੰ ਕਿਹਾ। ਪਰ ਪੁਜਾਰੀ ਇਹ ਜਾਣਨ ਦੇ ਲਈ ਉਤਸੁਕ ਸੀ ਕਿ ਉਸ ਪੰਛੀ ਨੇ ਇਹੋ ਜਿਹਾ ਕੀ ਕਿਹਾ ਸੀ ਤੇ ਇਸ ਆਦਮੀ ਨੇ ਕਿਉਂ ਵਾਰ-ਵਾਰ ਆਪਣਾ ਸਿਰ ਹਿਲਾਇਆ। ਪੁਜਾਰੀ ਦੇ ਪੁੱਛਣ ਤੇ ਚੋਰ ਨੇ ਜਵਾਬ ਦਿੱਤਾ, "ਪੁਜਾਰੀ ਜੀ, ਤੁਹਾਨੂੰ ਇਹਦੇ ਤਾਈਂ ਕੀ? ਤੁਸੀਂ ਤਾਂ ਦਰਿਆ ਪਾਰ ਕਰ ਲਿਆ ਹੈ, ਸੋ ਜੋ ਮਦਦ ਮੈਂ ਕਰ ਸਕਦਾ ਸੀ ਉਹ ਕਰ ਦਿੱਤੀ। ਹੁਣ ਤੁਸੀਂ ਆਪਣੇ ਰਸਤੇ ਚੱਲੋ ਤੇ ਮੈਨੂੰ ਆਪਣੇ ਜਾਣ ਦਿਓ।" ਪਰ ਪੁਜਾਰੀ ਨਾ ਗਿਆ। ਉਹ ਜ਼ਿੱਦ ਕਰਨ ਲੱਗਾ ਕਿ ਉਸ ਨੂੰ ਦੱਸਣਾ ਹੀ ਪਵੇਗਾ। ਫਿਰ ਚੋਰ ਨੇ ਕਿਹਾ, "ਠੀਕ ਹੈ, ਤੁਸੀਂ ਉੱਪਰ ਚੰਦਰਮਾ ਵੱਲ ਵੇਖੋ ਤੇ ਹੱਥ ਵਿੱਚ ਜਲ ਲੈ ਕੇ ਕਸਮ ਖਾਓ ਕਿ ਜੋ ਕੁਝ ਮੈਂ ਕਹਾਂਗਾ ਉਹ ਕਿਸੇ ਨੂੰ ਨਹੀਂ ਦੱਸੋਗੇ।" ਪੁਜਾਰੀ ਨੇ ਤੁਰੰਤ ਚੰਦਰਮਾ ਵੱਲ ਵੇਖਿਆ, ਹੱਥ ਵਿੱਚ ਜਲ ਚੁੱਕਿਆ ਤੇ ਕਸਮ ਖਾਧੀ। ਫਿਰ ਚੋਰ ਨੇ ਕਿਹਾ, "ਵੇਖੋ ਪੁਜਾਰੀ ਜੀ, ਮੈਂ ਇੱਕ ਚੋਰ ਹਾਂ। ਮੇਰੇ ਮਿੱਤਰ ਦੀ ਧੀ ਦਾ ਵਿਆਹ ਹੋਣ ਵਾਲਾ ਹੈ। ਉਸ ਦਾ ਵਿਆਹ ਕਰਨ ਲਈ ਮੈਂ 500 ਰੁਪਏ ਇਕੱਠੇ ਕਰਨੇ ਨੇ। ਇਸ ਲਈ ਮੈਂ ਚੋਰੀ ਕਰਨ ਲਈ ਨਿਕਲਿਆ। ਜਦੋਂ ਆਪਾਂ ਦੋਨੋਂ ਦਰਿਆ ਵਿੱਚ ਤੁਰਨ ਹੀ ਲੱਗੇ ਸੀ ਤਾਂ ਪਿੱਛਿਓਂ ਪੰਛੀ ਨੇ ਮੈਨੂੰ ਕਿਹਾ ਸੀ ਕਿ ਤੁਹਾਡੀ ਪੋਟਲੀ ਵਿੱਚ ਸੋਨਾ ਰੱਖਿਆ ਹੋਇਆ ਹੈ ਤੇ ਮੈਂ ਉਸ ਵਿੱਚੋਂ 500 ਦੇ ਬਰਾਬਰ ਕੱਢ ਸਕਦਾ। ਪਰ ਮੈਂ ਨਾਂਹ ਵਿੱਚ ਸਿਰ ਹਿਲਾ ਕੇ ਕਿਹਾ ਕਿ ਮੈਂ ਕੁਝ ਵੀ ਨਹੀਂ ਚੁਰਾਵਾਂਗਾ, ਕਿਉਂਕਿ ਤੁਸੀਂ ਮੈਨੂੰ ਮਿੱਤਰ ਕਹਿ ਕੇ ਬੁਲਾਇਆ ਸੀ, ਮਦਦ ਲਈ ਆਪਣਾ ਹੱਥ ਮੈਨੂੰ ਦਿੱਤਾ ਸੀ। ਮਿੱਤਰ ਦਾ ਧਰਮ ਨਿਭਾਉਣਾ ਮੇਰਾ ਫਰਜ਼ ਹੈ।" ਪੁਜਾਰੀ ਨੇ ਸਿਰ ਹਿਲਾਇਆ। ਚੋਰ ਨੇ ਅੱਗੇ ਕਿਹਾ, "ਫਿਰ ਜਦੋਂ ਆਪਾਂ ਦਰਿਆ ਦੇ ਵਿਚਕਾਰ ਪਹੁੰਚ ਗਏ ਸੀ ਤਾਂ ਪੰਛੀ ਨੇ ਇਹ ਕਿਹਾ ਸੀ ਕਿ ਮੈਂ ਤੁਹਾਨੂੰ ਪਾਣੀ ਵਿੱਚ ਧੱਕਾ ਦੇ ਕੇ ਸੋਨਾ ਲੈ ਜਾਵਾਂ, ਪਰ ਮੈਂ ਫਿਰ ਇਨਕਾਰ ਕੀਤਾ। ਜੇ ਮੈਂ ਐਸਾ ਕਰਦਾ ਤਾਂ ਮੈਂ ਆਪਣੇ ਮਿੱਤਰ ਨਾਲ ਧੋਖਾ ਕਰਦਾ। ਮੈਂ ਮਿੱਤਰਤਾ ਵਿੱਚ ਧੋਖਾ ਕਿਵੇਂ ਕਰ ਸਕਦਾ ਸੀ? ਤੁਸੀਂ ਮੈਨੂੰ ਮਿੱਤਰ ਜੋ ਕਹਿ ਦਿੱਤਾ ਸੀ।" ਇਹ ਸੁਣ ਕੇ ਪੁਜਾਰੀ ਹੈਰਾਨ ਹੋਇਆ ਤੇ ਉਹ ਆਪਣੇ ਰਸਤੇ ਤੁਰ ਗਿਆ। ਉਹ ਸਾਰੇ ਰਾਹ ਉਸ ਧਰਮੀ ਤੇ ਗਿਆਨੀ ਚੋਰ ਦੇ ਬਾਰੇ ਸੋਚਦਾ ਰਿਹਾ। ਉਸਨੇ ਆਪਣੇ ਆਪ ਨੂੰ ਕਿਹਾ ਕਿ ਮੈਨੂੰ ਇਹ ਗੱਲ ਕਿਸੇ ਨਾਲ ਨਹੀਂ ਕਰਨੀ ਚਾਹੀਦੀ, ਪਰ ਹਾਂ, ਇਹ ਗੱਲ ਮੈਂ ਰਾਜੇ ਨੂੰ ਇਕਾਂਤ ਵਿੱਚ ਜ਼ਰੂਰ ਦੱਸਾਂਗਾ। ਪੁਜਾਰੀ ਰਾਜੇ ਦੇ ਦਰਬਾਰ ਵਿੱਚ ਗਿਆ। ਜਿਵੇਂ ਹੀ ਦਰਬਾਰ ਦੀ ਕਾਰਵਾਈ ਮੁਕੰਮਲ ਹੋਈ, ਉਸਨੇ ਰਾਜੇ ਕੋਲ ਪਹੁੰਚ ਕੇ ਉਸ ਨੂੰ ਇਕਾਂਤ ਵਿੱਚ ਆਪਣੇ ਨਾਲ ਘਟੀ ਸਾਰੀ ਘਟਨਾ ਬਾਰੇ ਦੱਸ ਦਿੱਤਾ। ਰਾਜੇ ਨੇ ਪੁਜਾਰੀ ਕੋਲੋਂ ਉਸ ਚੋਰ ਦੀ ਕਹਾਣੀ ਸੁਣ ਕੇ ਕਿਹਾ, ਚੋਰੀ ਕਰਨਾ ਤਾਂ ਬਹੁਤ ਵੱਡਾ ਪਾਪ ਹੈ, ਮਹਾਪਾਪ ਹੈ, ਪਰ ਜਿਹੜਾ ਬੰਦਾ ਇਹ ਪਾਪ ਕਰਦਾ ਹੈ ਫਿਰ ਉਹ ਧਰਮੀ ਤੇ ਗਿਆਨੀ ਕਿਵੇਂ ਹੋ ਸਕਦਾ ਹੈ? ਮੈਂ ਇਸ ਦੀ ਖੁਦ ਜਾਂਚ ਕਰਾਂਗਾ। ਮੈਨੂੰ ਉਸ ਚੋਰ ਦਾ ਪਤਾ ਦੱਸੋ। ਪੁਜਾਰੀ ਨੇ ਰਾਜੇ ਨੂੰ ਸਰਾਂ ਦਾ ਪਤਾ ਦੱਸ ਦਿੱਤਾ ਜਿੱਥੇ ਚੋਰ ਰੁਕਿਆ ਹੋਇਆ ਸੀ। ਰਾਜੇ ਨੇ ਮੱਕੀ ਦੀਆਂ 2 ਰੋਟੀਆਂ ਤਿਆਰ ਕਰਾਈਆਂ, ਉਹਨਾਂ ਨੂੰ ਪੋਟਲੀ ਵਿੱਚ ਬੰਨ੍ਹਿਆ ਤੇ ਆਪਣਾ ਭੇਸ ਬਦਲ ਕੇ ਇੱਕ ਆਮ ਆਦਮੀ ਬਣ ਕੇ ਸਰਾਂ ਦੇ ਵਿੱਚ ਚਲਿਆ ਗਿਆ। ਅੱਧੀ ਰਾਤ ਹੋ ਰਹੀ ਸੀ। ਜਿਵੇਂ ਹੀ ਰਾਜੇ ਨੇ ਚੋਰ ਨੂੰ ਵੇਖਿਆ ਤਾਂ ਉਸ ਨਾਲ ਗੱਲਾਂ ਕਰਨ ਲੱਗਾ। ਗੱਲਾਂ-ਗੱਲਾਂ ਵਿੱਚ ਚੋਰ ਬ੍ਰਾਹਮਣ ਨੇ ਪੁੱਛਿਆ, ਤੂੰ ਕੌਣ ਹੈ? ਰਾਜੇ ਨੇ ਕਿਹਾ, ਮੈਂ ਇੱਕ ਚੋਰ ਹਾਂ ਤੇ ਇੱਥੇ ਹੀ ਆਸ-ਪਾਸ ਚੋਰੀ ਕਰਨ ਬਾਰੇ ਸੋਚ ਰਿਹਾ। ਤਾਂ ਚੋਰ ਬ੍ਰਾਹਮਣ ਨੇ ਉਸ ਨੂੰ ਦੱਸਿਆ ਕਿ ਦਰਅਸਲ ਮੈਂ ਵੀ ਚੋਰ ਹਾਂ ਤੇ ਮੈਂ ਸਾਹਮਣੇ ਵਾਲੀ ਦੁਕਾਨ ਵਿੱਚ ਅੱਧੀ ਰਾਤ ਦੇ ਬਾਅਦ ਚੋਰੀ ਕਰਨੀ ਹੈ। ਤਾਂ ਰਾਜੇ ਨੇ ਕਿਹਾ, ਮੈਨੂੰ ਵੀ 1000 ਰੁਪਏ ਦੀ ਲੋੜ ਹੈ। ਸੋ ਕੁਝ ਹੀ ਦੇਰ ਵਿੱਚ ਉਹ ਦੋਵੇਂ ਦੁਕਾਨ ਵੱਲ ਵਧੇ। ਚੋਰ ਬ੍ਰਾਹਮਣ ਨੇ ਤਾਲਾ ਤੋੜਿਆ ਤੇ ਉਹ ਦੋਵੇਂ ਦੁਕਾਨ ਦੇ ਅੰਦਰ ਚਲੇ ਗਏ। ਤਿਜੋਰੀ ਖੋਲ੍ਹ ਕੇ ਚੋਰ ਨੇ 500 ਰੁਪਏ ਆਪਣੇ ਲਈ ਤੇ 1000 ਆਪਣੇ ਸਾਥੀ ਲਈ ਕੱਢੇ। ਉਸਨੇ ਰਾਜੇ ਨੂੰ ਉਸ ਦੀ ਲੋੜ ਮੁਤਾਬਕ 1000 ਰੁਪਏ ਦੇ ਦਿੱਤੇ। ਫਿਰ ਉਸਨੇ ਕੁਝ ਖਾਣ ਲਈ ਦੁਕਾਨ ਵਿੱਚ ਪਈਆਂ ਬੋਰੀਆਂ ਵੱਲ ਦੇਖਿਆ। ਉਸ ਨੂੰ ਭੁੱਖ ਲੱਗੀ ਸੀ, ਕਿਉਂਕਿ ਜਦੋਂ ਦਾ ਉਹ ਘਰੋਂ ਨਿਕਲਿਆ ਸੀ ਉਸਨੇ ਕੁਝ ਵੀ ਨਹੀਂ ਖਾਧਾ ਸੀ। ਉਸ ਨੂੰ ਹਨੇਰੇ ਵਿੱਚ ਸਾਹਮਣੇ ਪਈ ਬੋਰੀ ਵਿੱਚ ਕੁਝ ਚਿੱਟਾ-ਚਿੱਟਾ ਦਿਸਿਆ, ਸ਼ਾਇਦ ਖੰਡ ਸੀ। ਉਸਨੇ ਇੱਕ ਮੁੱਠੀ ਚੁੱਕੀ ਤੇ ਆਪਣੇ ਮੂੰਹ ਵਿੱਚ ਪਾ ਲਈ, ਪਰ ਇਹ ਕੀ, ਇਹ ਤਾਂ ਨੂਣ ਸੀ। ਉਸਨੇ ਤੁਰੰਤ ਹੀ ਸਭ ਕੁਝ ਥੁੱਕ ਦਿੱਤਾ ਤੇ ਨਾਲ ਹੀ ਆਪਣੇ ਸਾਥੀ ਤੋਂ 1000 ਰੁਪਏ ਵਾਪਸ ਮੰਗੇ। ਜਦੋਂ ਰਾਜੇ ਨੇ ਰੁਪਏ ਦੇਣ ਤੋਂ ਇਨਕਾਰ ਕੀਤਾ ਤਾਂ ਉਸਨੇ ਉਸਦੇ ਮੂੰਹ ਤੇ ਇੱਕ ਥੱਪੜ ਜੜ ਦਿੱਤਾ ਤੇ ਰੁਪਏ ਖੋਹ ਲਏ। ਉਸਨੇ ਆਪਣੇ ਵਾਲੇ 500 ਤੇ ਰਾਜੇ ਤੋਂ ਲਏ ਹੋਏ 1000 ਰੁਪਏ ਵਾਪਸ ਤਿਜੋਰੀ ਵਿੱਚ ਰੱਖ ਦਿੱਤੇ। ਤਿਜੋਰੀ ਦਾ ਤਾਲਾ ਲਗਾਇਆ, ਦੁਕਾਨ ਬੰਦ ਕੀਤੀ ਤੇ ਸਰਾਂ ਵੱਲ ਵਾਪਸ ਜਾਣ ਲੱਗਾ। ਰਾਜਾ ਹੈਰਾਨ ਹੁੰਦਾ ਹੋਇਆ ਉਸਦੇ ਪਿੱਛੇ-ਪਿੱਛੇ ਤੁਰਿਆ ਜਾ ਰਿਹਾ ਸੀ। ਜਦੋਂ ਉਹ ਸਰਾਂ ਵਿੱਚ ਪਹੁੰਚੇ ਤਾਂ ਰਾਜੇ ਨੇ ਪੁੱਛ ਹੀ ਲਿਆ, ਗੱਲ ਸੁਣ, ਪਹਿਲਾਂ ਤਾਂ ਤੂੰ ਰੁਪਏ ਚੋਰੀ ਕੀਤੇ, ਫਿਰ ਵਾਪਸ ਤਿਜੋਰੀ ਵਿੱਚ ਪਾ ਦਿੱਤੇ। ਕੀ ਮੈਂ ਜਾਣ ਸਕਦਾ ਕਿ ਤੂੰ ਅਜਿਹਾ ਕਿਉਂ ਕੀਤਾ? ਚੋਰ ਬ੍ਰਾਹਮਣ ਨੇ ਜਵਾਬ ਦਿੱਤਾ ਕਿ ਮੈਂ ਭੁੱਖਾ ਸੀ, ਪਰ ਗਲਤੀ ਨਾਲ ਦੁਕਾਨਦਾਰ ਦਾ ਨਮਕ ਖਾ ਲਿਆ। ਜਿਹਦਾ ਨਮਕ ਖਾਧਾ ਹੋਵੇ ਉਹਦੇ ਨਾਲ ਧੋਖਾ ਨਹੀਂ ਕਰਿਆ ਕਰਦੇ। ਇਸੇ ਲਈ ਮੈਂ ਰੁਪਏ ਵਾਪਸ ਤਿਜੋਰੀ ਵਿੱਚ ਪਾ ਦਿੱਤੇ। ਇਹ ਗੱਲ ਸੁਣ ਕੇ ਹੁਣ ਰਾਜੇ ਨੂੰ ਵੀ ਯਕੀਨ ਹੋ ਗਿਆ ਕਿ ਪੁਜਾਰੀ ਨੇ ਜੋ ਵੀ ਕਿਹਾ ਸੀ ਉਹ ਸਹੀ ਹੈ। ਉਸਨੇ ਚੋਰ ਨੂੰ ਕਿਹਾ, ਚਲੋ ਹੁਣ ਕਿਸੇ ਹੋਰ ਜਗ੍ਹਾ ਚੋਰੀ ਕਰਦੇ ਹਾਂ। ਇਹ ਸੁਣਦੇ ਹੀ ਚੋਰ ਬ੍ਰਾਹਮਣ ਗੁੱਸੇ ਵਿੱਚ ਬੋਲਿਆ ਕਿ ਸਾਰੀ ਰਾਤ ਚੋਰੀਆਂ ਹੀ ਕਰਦੇ ਰਹਾਂਗੇ? ਅੱਜ ਲਈ ਇੰਨਾ ਹੀ ਕਾਫੀ ਹੈ, ਕੱਲ੍ਹ ਨੂੰ ਕਿਸੇ ਹੋਰ ਜਗ੍ਹਾ ਜਾਵਾਂਗੇ।
ਰਾਜੇ ਨੇ ਆਪਣੀ ਪੋਟਲੀ ਵਿੱਚੋਂ ਰੋਟੀਆਂ ਕੱਢੀਆਂ ਤੇ ਚੋਰ ਨੂੰ ਖਾਣ ਲਈ ਦਿੱਤੀਆਂ। ਉਹਨਾਂ ਨੇ ਅਗਲੀ ਰਾਤ ਕਿਸੇ ਟਿਕਾਣੇ ਵਾਲੀ ਜਗ੍ਹਾ ਤੇ ਮਿਲਣ ਦਾ ਸਮਾਂ ਬੰਨ੍ਹਿਆ। ਸੋ ਅਗਲੀ ਰਾਤ ਰਾਜਾ ਫਿਰ ਉਸੇ ਤਰੀਕੇ ਨਾਲ ਆਮ ਆਦਮੀ ਦੇ ਭੇਸ ਵਿੱਚ ਆਇਆ ਤੇ ਜਾ ਕੇ ਚੋਰ ਬ੍ਰਾਹਮਣ ਨੂੰ ਖਾਣ ਲਈ ਦੋ ਰੋਟੀਆਂ ਦਿੱਤੀਆਂ। ਜਦੋਂ ਬ੍ਰਾਹਮਣ ਰੋਟੀ ਖਾ ਕੇ ਤ੍ਰਿਪਤ ਹੋਇਆ ਤਾਂ ਰਾਜੇ ਨੇ ਉਸ ਨੂੰ ਇੱਕਦਮ ਕਿਹਾ, ਚਲੋ ਅੱਜ ਰਾਜੇ ਦੇ ਖਜ਼ਾਨੇ ਨੂੰ ਲੁੱਟਦੇ ਹਾਂ, ਉੱਥੇ ਬਹੁਤ ਸਾਰਾ ਧਨ ਹੈ। ਚੋਰ ਬ੍ਰਾਹਮਣ ਨੇ ਕਿਹਾ, ਭਾਈ, ਪਰ ਮੈਨੂੰ ਤਾਂ ਰਾਜੇ ਦੇ ਮਹਿਲ ਬਾਰੇ ਤੇ ਉੱਥੋਂ ਦੇ ਖਜ਼ਾਨੇ ਬਾਰੇ ਕੁਝ ਵੀ ਨਹੀਂ ਪਤਾ। ਰਾਜੇ ਨੇ ਕਿਹਾ, ਕੋਈ ਨਾ, ਤੂੰ ਮੇਰੇ ਨਾਲ ਚੱਲ, ਮੈਨੂੰ ਸਾਰੇ ਰਸਤਿਆਂ ਦੀ ਤੇ ਟਿਕਾਣਿਆਂ ਦੀ ਜਾਣਕਾਰੀ ਹੈ। ਸੋ ਰਾਜਾ ਆਪਣੇ ਪਹਿਰੇਦਾਰਾਂ ਨੂੰ ਵੀ ਪਰਖਣਾ ਚਾਹੁੰਦਾ ਸੀ। ਉਸਨੇ ਤਿੰਨ ਦਰਵਾਜ਼ਿਆਂ ਤੇ ਪਹਿਰੇਦਾਰ ਰੱਖੇ ਹੋਏ ਸੀ ਤੇ ਚੌਥੇ ਦਰਵਾਜ਼ੇ ਤੇ ਇੱਕ ਕੁੱਤਾ ਬੰਨ੍ਹਿਆ ਹੋਇਆ ਸੀ। ਜਦੋਂ ਉਹ ਖਜ਼ਾਨੇ ਕੋਲ ਪਹੁੰਚੇ ਤਾਂ ਵੇਖਿਆ ਕਿ ਤਿੰਨੋਂ ਪਹਿਰੇਦਾਰ ਤੇ ਕੁੱਤਾ ਗਹਿਰੀ ਨੀਂਦ ਵਿੱਚ ਸੁੱਤੇ ਪਏ ਨੇ। ਰਾਜੇ ਨੇ ਚੋਰ ਬ੍ਰਾਹਮਣ ਨੂੰ ਸਾਰੇ ਰਸਤੇ ਦਿਖਾਏ। ਚੋਰ ਗਿਆ ਤੇ ਖਜ਼ਾਨੇ ਦਾ ਤਾਲਾ ਤੋੜਨ ਲੱਗਾ। ਉਦੋਂ ਹੀ ਤੁਰੰਤ ਉੱਥੇ ਇੱਕ ਪੰਛੀ ਬੋਲਿਆ ਤੇ ਕੁੱਤਾ ਭੌਂਕਣ ਦੀ ਥਾਂ ਚੂੰ-ਚੂੰ ਕਰਨ ਲੱਗਾ, ਜਿਵੇਂ ਉਹ ਆਪਸ ਵਿੱਚ ਗੱਲਾਂ ਕਰ ਰਹੇ ਹੋਣ। ਜਦੋਂ ਚੋਰ ਨੇ ਖਜ਼ਾਨੇ ਅੰਦਰ ਪਈ ਵੱਡੀ ਤਿਜੋਰੀ ਦਾ ਤਾਲਾ ਤੋੜਿਆ ਤਾਂ ਪੰਛੀ ਨੇ ਫਿਰ ਆਵਾਜ਼ ਕੀਤੀ ਤੇ ਕੁੱਤਾ ਫਿਰ ਤੋਂ ਚੂੰ-ਚੂੰ ਕਰਨ ਲੱਗਾ। ਚੋਰ ਬ੍ਰਾਹਮਣ ਨੇ ਸਿਰ ਹਿਲਾਇਆ। ਉਸਨੇ 500 ਰੁਪਏ ਆਪਣੇ ਲਈ ਤੇ 1000 ਆਪਣੇ ਸਾਥੀ ਲਈ ਕੱਢੇ। ਪੰਛੀ ਨੇ ਫਿਰ ਤੋਂ ਆਵਾਜ਼ ਦਿੱਤੀ ਤੇ ਕੁੱਤਾ ਵੀ ਫਿਰ ਤੋਂ ਚੂੰ-ਚੂੰ ਕਰਦਾ ਰਿਹਾ। ਉਹਨਾਂ ਨੂੰ ਸੁਣਦੇ ਹੀ ਤੁਰੰਤ ਚੋਰ ਨੇ ਰੁਪਏ ਵਾਪਸ ਤਿਜੋਰੀ ਵਿੱਚ ਪਾ ਦਿੱਤੇ ਤੇ ਰਾਜੇ ਨੂੰ ਅੰਦਰ ਬੁਲਾਇਆ। ਜਦੋਂ ਹੀ ਰਾਜਾ ਅੰਦਰ ਆਇਆ ਤਾਂ ਚੋਰ ਉਹਦੇ ਪੈਰਾਂ ਵਿੱਚ ਡਿੱਗ ਪਿਆ ਤੇ ਬੋਲਿਆ, ਮਹਾਰਾਜ, ਮੈਂ ਤੁਹਾਡਾ ਚੋਰ ਹਾਂ ਤੇ ਤੁਸੀਂ ਸਾਡੇ ਸੁਆਮੀ ਹੋ। ਤੁਸੀਂ ਮੈਨੂੰ ਰੰਗੇ ਹੱਥੀਂ ਫੜ ਲਿਆ ਹੈ। ਜੋ ਵੀ ਸਜ਼ਾ ਦੇਣੀ ਚਾਹੋ ਦੇ ਦਿਓ, ਪਰ ਇਹ 500 ਰੁਪਏ ਮੇਰੇ ਮਿੱਤਰ ਕੋਲ ਜ਼ਰੂਰ ਭੇਜ ਦਿਓ, ਉਹਦੀ ਧੀ ਦਾ ਵਿਆਹ ਹੈ। ਰਾਜੇ ਨੇ ਉਸ ਨੂੰ ਹੈਰਾਨੀ ਨਾਲ ਪੁੱਛਿਆ ਕਿ ਤੂੰ ਕਿਵੇਂ ਬੁੱਝ ਲਿਆ ਕਿ ਤੇਰਾ ਸਾਥੀ ਚੋਰ ਨਹੀਂ ਰਾਜਾ ਹੈ? ਚੋਰ ਨੇ ਕਿਹਾ, ਮਹਾਰਾਜ, ਜਦੋਂ ਮੈਂ ਖਜ਼ਾਨੇ ਦਾ ਬਾਹਰਲਾ ਤਾਲਾ ਤੋੜਿਆ ਤਾਂ ਪੰਛੀ ਬੋਲਣ ਲੱਗਾ ਤੇ ਕੁੱਤਾ ਚੂੰ-ਚੂੰ ਕਰਨ ਲੱਗਾ। ਦਰਅਸਲ ਮੈਂ ਜਾਨਵਰਾਂ ਦੀਆਂ ਗੱਲਾਂ ਨੂੰ ਸੁਣ ਸਕਦਾ, ਸਮਝ ਸਕਦਾ, ਮੈਂ ਜਾਣ ਸਕਦਾ ਕਿ ਉਹ ਕੀ ਬੋਲ ਰਹੇ ਨੇ। ਪੰਛੀ ਨੇ ਕੁੱਤੇ ਨੂੰ ਕਿਹਾ ਸੀ ਕਿ ਖਜ਼ਾਨੇ ਵਿੱਚ ਚੋਰ ਘੁਸ ਆਇਆ ਹੈ ਤੇ ਤੂੰ ਸੌਂ ਰਿਹਾ ਹੈ, ਤੂੰ ਇੱਕ ਨਮਕ ਹਰਾਮ ਕੁੱਤਾ ਹੈ। ਮਹਾਰਾਜ, ਫਿਰ ਕੁੱਤੇ ਨੇ ਪੰਛੀ ਨੂੰ ਜਵਾਬ ਦਿੱਤਾ ਕਿ ਮੈਂ ਤਾਂ ਉਦੋਂ ਹੀ ਭੌਂਕਦਾ ਜਦੋਂ ਚੋਰ ਹੁੰਦਾ ਹੈ, ਪਰ ਇਹ ਤਾਂ ਖੁਦ ਰਾਜਾ ਹੈ। ਇਹ ਸੁਣ ਕੇ ਵੀ ਮੈਂ ਯਕੀਨ ਨਹੀਂ ਕੀਤਾ। ਫਿਰ ਜਦੋਂ ਪੰਛੀ ਨੇ ਦੂਜੀ ਵਾਰ ਇਹ ਕਿਹਾ ਤੇ ਕੁੱਤੇ ਨੇ ਫਿਰ ਉਹੀ ਜਵਾਬ ਦਿੱਤਾ। ਦੂਜੀ ਵਾਰ ਜਦੋਂ ਇੱਕੋ ਜਿਹੀ ਗੱਲ ਹੋਈ ਤਾਂ ਮੈਂ ਸਮਝ ਗਿਆ ਕਿ ਤੁਸੀਂ ਚੋਰ ਨਹੀਂ, ਰਾਜਾ ਹੋ, ਸਾਡੇ ਸੁਆਮੀ ਹੋ। ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਚੋਰ ਫਿਰ ਬੋਲਿਆ, ਮਹਾਰਾਜ, ਮਿਹਰਬਾਨੀ ਕਰਕੇ ਇਹ 500 ਰੁਪਏ ਮੇਰੇ ਮਿੱਤਰ ਕੋਲ ਭੇਜ ਦਿਓ। ਤੁਸੀਂ ਮੇਰੇ ਲਈ ਜੋ ਵੀ ਸਜ਼ਾ ਤੈਅ ਕਰੋਗੇ ਮੈਨੂੰ ਮਨਜ਼ੂਰ ਹੈ। ਅਗਲੀ ਸਵੇਰ ਰਾਜੇ ਨੇ ਦਰਬਾਰ ਸੱਦਿਆ। ਦਰਬਾਰੀਆਂ ਨੂੰ ਚੋਰ ਬ੍ਰਾਹਮਣ ਦੀ ਪੂਰੀ ਕਹਾਣੀ ਸੁਣਾਈ। ਚੋਰ ਨੇ ਕਿਹਾ, ਮਹਾਰਾਜ, ਇਹ ਸਾਰਾ ਗਿਆਨ ਤੇ ਚੰਗੀਆਂ ਗੱਲਾਂ ਮੈਂ ਆਪਣੇ ਬ੍ਰਾਹਮਣ ਮਿੱਤਰ ਤੋਂ ਸਿੱਖੀਆਂ ਨੇ।
ਜਿਹਦੀ ਧੀ ਦਾ ਵਿਆਹ ਹੋਣ ਵਾਲਾ ਹੈ। ਉਸ ਦੀ ਦੋਸਤੀ ਤੇ ਇਮਾਨਦਾਰੀ ਦੀ ਸਿੱਖਿਆ ਨੇ ਮੈਨੂੰ ਸਹੀ ਰਾਹ ਤੇ ਪਾ ਦਿੱਤਾ ਹੈ। ਹੁਣ ਮੈਂ ਸਿਰਫ ਦੀਵਾਲੀ ਵਾਲੇ ਦਿਨ ਕਿਸੇ ਭੰਡਾਰ ਤੋਂ ਕੁਝ ਲੋੜ ਦਾ ਸਮਾਨ ਚੁੱਕ ਲੈਨਾ, ਜਿਸ ਦੀ ਆਗਿਆ ਹੈ। ਅੱਜ ਮੈਂ ਆਪਣਾ ਸੰਕਲਪ ਇਸ ਲਈ ਤੋੜਿਆ ਕਿਉਂਕਿ ਮੈਂ ਆਪਣੇ ਮਿੱਤਰ ਦੀ ਮਦਦ ਕਰਨਾ ਚਾਹੁੰਦਾ ਸੀ। ਕਿਰਪਾ ਕਰਕੇ ਕੱਲ੍ਹ ਤੱਕ ਉਹਦੇ ਕੋਲ 500 ਰੁਪਏ ਭੇਜ ਦਿਓ। ਉਹ ਮੇਰੀ ਉਡੀਕ ਵਿੱਚ ਖੜ੍ਹਾ ਹੋਵੇਗਾ। ਮੈਂ ਉਹਨੂੰ ਕਿਹਾ ਸੀ ਕਿ ਮੈਂ 5 ਦਿਨਾਂ ਦੇ ਅੰਦਰ ਅੰਦਰ ਰੁਪਏ ਲੈ ਕੇ ਆਵਾਂਗਾ। ਰਾਜੇ ਨੇ ਉਸੇ ਸਮੇਂ ਆਪਣੇ ਇੱਕ ਸਿਪਾਹੀ ਨੂੰ 500 ਰੁਪਏ ਦੇ ਕੇ ਉਸ ਪਤੇ ਤੇ ਭੇਜਿਆ ਜੋ ਚੋਰ ਨੇ ਦੱਸਿਆ ਸੀ। ਸਿਪਾਹੀ ਨੇ ਚੰਗੇ ਬ੍ਰਾਹਮਣ ਨੂੰ ਚੋਰ ਬ੍ਰਾਹਮਣ ਦੇ ਵਿਹੜੇ ਵਿੱਚ ਜ਼ੋਰਦਾਰ ਮੀਂਹ ਵਿੱਚ ਖੜ੍ਹਾ ਹੋਇਆ ਪਾਇਆ। ਸਿਪਾਹੀ ਨੇ ਉਸ ਨੂੰ ਰੁਪਏ ਦਿੰਦਿਆਂ ਕਿਹਾ, ਇਹ ਰੁਪਏ ਲੈ ਲਓ, ਤੁਹਾਡਾ ਮਿੱਤਰ ਚੋਰੀ ਕਰਦਿਆਂ ਰੰਗੇ ਹੱਥੀਂ ਫੜਿਆ ਗਿਆ ਹੈ। ਇਹ ਸੁਣ ਕੇ ਚੰਗੇ ਬ੍ਰਾਹਮਣ ਨੇ ਰੁਪਏ ਲੈਣ ਤੋਂ ਇਨਕਾਰ ਕਰ ਦਿੱਤਾ ਤੇ ਕਿਹਾ, ਹੁਣ ਮੈਂ ਆਪਣੀ ਧੀ ਦਾ ਵਿਆਹ ਨਹੀਂ ਕਰਾਂਗਾ। ਮੈਂ ਇਹ ਰੁਪਏ ਨਹੀਂ ਲੈ ਸਕਦਾ। ਇਹ ਰੁਪਏ ਮੈਂ ਆਪਣੇ ਮਿੱਤਰ ਤੋਂ ਹੀ ਲੈਣੇ ਸੀ। ਸਿਪਾਹੀ ਵਾਪਸ ਰਾਜੇ ਦੇ ਕੋਲ ਗਿਆ ਤੇ ਜੋ ਕੁਝ ਚੰਗੇ ਬ੍ਰਾਹਮਣ ਨੇ ਕਿਹਾ ਸੀ ਉਹ ਸਾਰਾ ਕੁਝ ਦੱਸਿਆ। ਇਹ ਵੀ ਦੱਸਿਆ ਕਿ ਉਹ ਮੀਂਹ ਵਿੱਚ ਖੜ੍ਹਾ ਕੁਝ ਬੁੜਬੁੜਾ ਰਿਹਾ ਸੀ। ਰਾਜਾ ਤੇ ਚੋਰ ਬ੍ਰਾਹਮਣ ਉਸੇ ਸਮੇਂ ਚੰਗੇ ਬ੍ਰਾਹਮਣ ਦੇ ਕੋਲ ਆਏ ਤੇ ਚੋਰ ਬ੍ਰਾਹਮਣ ਦੇ ਹੱਥੀਂ ਉਸ ਨੂੰ 500 ਰੁਪਏ ਦਿੱਤੇ। ਚੰਗੇ ਬ੍ਰਾਹਮਣ ਨੇ ਬੜੀ ਖੁਸ਼ੀ-ਖੁਸ਼ੀ ਆਪਣੀ ਧੀ ਦਾ ਵਿਆਹ ਕੀਤਾ। ਇੱਧਰ ਚੋਰ ਬ੍ਰਾਹਮਣ ਹੁਣ ਚੋਰ ਨਹੀਂ ਰਿਹਾ, ਬਲਕਿ ਰਾਜੇ ਨੇ ਉਸ ਦੀ ਨੇਕ ਦਿਲੀ ਤੇ ਸੱਚੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਆਪਣੇ ਦਰਬਾਰ ਵਿੱਚ ਸ਼ਾਮਲ ਕੀਤਾ ਤੇ ਉਸ ਨੂੰ ਚੰਗੇ ਅਹੁਦੇ ਨਾਲ ਨਵਾਜਿਆ। ਸੋ ਦੋਸਤੋ, ਇਹ ਕਹਾਣੀ ਵਿੱਚ ਸਾਡੇ ਲਈ ਇੱਕ ਵੱਡੀ ਸਿੱਖਿਆ ਹੈ ਕਿ ਮੁਸ਼ਕਲ ਘੜੀਆਂ ਵਿੱਚ ਵੀ ਚੰਗਿਆਈ ਦੀ ਕਿਰਨ ਛੁਪੀ ਹੋ ਸਕਦੀ ਹੈ। ਚੋਰ ਬ੍ਰਾਹਮਣ ਜੋ ਆਪਣੀ ਜ਼ਿੰਦਗੀ ਦੇ ਜ਼ਿਆਦਾ ਹਿੱਸੇ ਵਿੱਚ ਅਕਸਰ ਮਾੜੇ ਕੰਮਾਂ ਵਿੱਚ ਰਿਹਾ, ਪਰ ਦੋਸਤੀ ਤੇ ਇਮਾਨਦਾਰੀ ਨੇ ਉਸ ਨੂੰ ਅੰਦਰੋਂ ਸੁਧਾਰਿਆ। ਇਹ ਸਾਨੂੰ ਦੱਸਦਾ ਹੈ ਕਿ ਅਸੀਂ ਜਿਵੇਂ ਦੇ ਵੀ ਹਾਲਾਤਾਂ ਵਿੱਚ ਫਸੇ ਹੋਏ ਹੋਈਏ, ਸੱਚ ਨੂੰ ਕਦੇ ਨਹੀਂ ਛੱਡਣਾ ਚਾਹੀਦਾ। ਮਿੱਤਰਤਾ ਤੇ ਭਰੋਸੇ ਦੇ ਰਿਸ਼ਤੇ ਇੰਨੇ ਮਜ਼ਬੂਤ ਹੁੰਦੇ ਨੇ ਕਿ ਉਹ ਸਾਨੂੰ ਅੰਦਰੋਂ ਬਦਲ ਸਕਦੇ ਨੇ। ਸੱਚਾਈ ਤੇ ਮਿੱਤਰਤਾ ਦੇ ਰਾਹੀਂ ਹੀ ਬੰਦਾ ਆਪਣੇ ਜੀਵਨ ਨੂੰ ਸੁਧਾਰ ਸਕਦਾ ਹੈ, ਫਿਰ ਉਹ ਭਾਵੇਂ ਕਿੰਨੇ ਵੀ ਮੰਦੇ ਹਾਲਾਤਾਂ ਵਿੱਚ ਕਿਉਂ ਨਾ ਹੋਵੇ। ਰਾਜੇ ਦੀ ਦਲੇਰੀ ਤੇ ਚੋਰ ਦੀ ਨੇਕ ਦਿਲੀ ਸਾਨੂੰ ਸਿਖਾਉਂਦੀ ਹੈ ਕਿ ਹਮੇਸ਼ਾ ਚੰਗਾ ਕਰਮ ਅੱਗੇ ਆਉਂਦਾ ਹੈ। ਸੋ ਇਸੇ ਤਰ੍ਹਾਂ ਦੀਆਂ ਦਿਲ ਨੂੰ ਛੂਹਣ ਵਾਲੀਆਂ ਕਹਾਣੀਆਂ ਦੇ ਲਈ ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ, ਜਿੱਥੇ ਹਰ ਕਹਾਣੀ ਤੁਹਾਨੂੰ ਨਵੀਂ ਸਿੱਖਿਆ ਦੇਵੇਗੀ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ। ਸ਼ੁਕਰੀਆ।